ਇਹ ਮੁੱਖ ਮੰਤਰੀ, ਇਹ ਗੱਲ ਯਾਦ ਰੱਖ ਲਓ, ਸਬੂਤ ਦੇ ਰਿਹਾ। ਜਿਹੜੇ ਏਜੰਟ, ਮੈਂ ਸਾਰਿਆਂ ਨੂੰ ਮਾੜਾ ਨਹੀਂ ਆਂਹਦਾ, ਪਰ ਜਿਹੜੇ ਏਜੰਟਾਂ ਨੂੰ ਇਹਨੇ ਅੰਦਰ ਕਰਨਾ ਸੀ, ਉਹ ਭਗਵੰਤ ਮਾਨ ਉਹਨਾਂ ਤੋਂ ਪੈਸੇ ਲਵਾ ਰਿਹਾ ਸੀ। ਤੇ ਅੱਜ ਕੀ ਗੱਲ ਕਰਦਾ?
ਹੈਲੋ, ਕੀ ਗੱਲ ਕੀ ਹੋਈ, ਮੈਨੂੰ ਦੱਸੋ ਤੁਸੀਂ।
ਉਹ ਕਹਿੰਦੇ ਅਸੀਂ ਤਾਂ ਤੰਗ ਬੜੇ ਆ, ਇੱਕ ਭਾਨਾ ਸਿੱਧੂ ਉੱਠਿਆ ਸਾਡੇ ਤੇ, ਤੇ ਸਾਨੂੰ ਤੰਗ ਬੜਾ ਕਰੀ ਖੜਾ। ਕੋਈ ਗਿਆ ਹੋਣਾ ਏਜੰਟ ਦੇ ਕੋਲ, ਗੋਡੀ।
ਗੋਡੀ ਆ, ਕੰਮ ਕਰ, ਮੇਰਾ ਕੰਮ ਕਰ।
ਉਹ ਆਂਹਦਾ ਵੀ ਦੂਜਾ, ਬਸ ਇੱਕ ਮਿੰਟ। ਉਹ ਆਂਹਦਾ
ਕੰਮ ਦੱਸ, ਰਾਜਾ ਛੱਡਾਂਗਾ।
ਉਹ ਆਂਹਦੇ ਭਾਨਾ ਸਿੱਧੂ ਨਾਂ ਦਾ ਬੰਦਾ।
ਕਹਿੰਦਾ 500 ਦਾ ਪਰਚਾ।
ਉਹ ਆਂਹਦੇ 500 ਦਾ ਰਹਿਣ ਦੇ, ਉਹ ਭਰਾਵਾ, ਇਹ ਲੱਖਾਂ ਦੇ ਵਿੱਚ ਵਿਕਣ ਵਾਲੇ ਨਹੀਂ, ਇਹ ਕਰੋੜਾਂ ਦੇ ਵਿੱਚ ਵਿਕਣ ਵਾਲੇ ਨਹੀਂ।
10,000 ਦਾ ਪਾ।
ਯਾਦ ਰੱਖ ਲਓ, ਪੰਜਾਬ ਦੇ ਯੋਧੇ ਜਾਗ ਪਏ। ਜੇਕਰ ਜਰਨਲ ਅਡਾਇਰ ਦੀਆਂ ਆਤਮਾ ਭਟਕਦੀਆਂ ਫਿਰਦੀਆਂ ਤੇ ਸਾਡੇ ਜਿਹੜੇ ਯੋਧੇ ਸੀ ਦੇਸ਼ ਦੇ, ਉਹਨਾਂ ਦੀਆਂ ਆਤਮਾ ਪਰਮਾਤਮਾ ਦੇ ਚਰਨਾਂ 'ਚ ਬੈਠੀਆਂ। ਤੇ ਜਦੋਂ ਇਹਦੇ ਅੱਗੇ ਦੇ ਵਿੱਚ ਜਰਨਲ ਅਡਾਇਰ ਆ ਕੇ ਵੜਦਾ, ਉਦੋਂ ਫਿਰ ਸਾਡੇ ਜਿਹੜੇ ਆ ਭਰਾ ਬੈਠੇ ਆ, ਉਦੋਂ ਸੱਚੀਆਂ ਆਤਮਾ ਤੁਹਾਡੇ ਵਿੱਚ ਆਉਂਦੀਆਂ। ਆਪਦੇ ਮੈਂ ਕਹੂੰਗਾ, ਹੁਣ ਭਾਈ ਸਾਹਿਬ ਨੇ ਸਾਡਾ, ਚਲੋ ਸਮਾਂ ਸਾਡਾ ਆ ਗਿਆ, ਪਰ ਬੁਲਾਰੇ ਬਹੁਤ ਬੈਠੇ ਆ, ਬਹੁਤ ਧੰਨਵਾਦ ਆ। ਜੇਕਰ ਕੁਝ ਗਲਤ ਬੋਲਿਆ ਵਾ, ਉਹਦੇ ਵਾਸਤੇ ਮਾਫੀ ਚਾਹੁੰਦਾ। ਗੱਜ ਕੇ ਬੋਲਿਆ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਮੈਂ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਮੰਗਦਾ ਜਿਨ੍ਹਾਂ ਨੂੰ ਬੁਲਾ ਨਹੀਂ ਸਕਿਆ। ਨਵਦੀਪ ਸਿੰਘ ਹਰਿਆਣੇ ਤੋਂ ਵਾਟਰ ਕੈਨਨ ਨਾਲ ਆਏ ਨੇ, ਉਹਨਾਂ ਨੂੰ ਕਹੂੰਗਾ 2 ਮਿੰਟ ਦੀ ਹਾਜ਼ਰੀ ਨਵਦੀਪ ਲਵਾਵੇ, ਫਿਰ ਆਪਣੇ ਕੋਲੇ ਖਹਿਰਾ ਸਾਹਿਬ ਬੈਠੇ। ਬਾਈ, ਜਿਹੜਾ ਸੀਨੀਅਰ ਤੋਂ ਆਇਆ, ਸੀਨੀਅਰ ਪ੍ਰਧਾਨ ਵਾਲਾ ਮੁੰਡਾ ਮੇਰੇ।
ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਟੀਮ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਹਰਿਆਣੇ ਤੋਂ ਭਾਨੇ ਵੀਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਤੇ ਅਸੀਂ ਕਮੇਟੀ ਨੂੰ ਬੇਨਤੀ ਕਰਦੇ ਆ, ਕੋਈ ਤਗੜਾ ਫੈਸਲਾ ਲਿੱਤਾ ਜਾਵੇ ਤੇ ਅੱਜ ਭਾਨੇ ਵੀਰ ਨੂੰ ਅੱਜ ਹੀ ਰਿਹਾ ਕਰਕੇ ਆਪਣੇ ਪਿੰਡ ਲੈ ਕੇ ਆਈਏ ਕੋਟਕਪੂਰਾ। ਚਾਹੇ ਉਹ ਫੈਸਲਾ ਰੋਡ ਜਾਮ ਦਾ ਹੋਵੇ, ਚਾਹੇ ਕਿਤੇ ਘਿਰਾਵ ਦਾ ਹੋਵੇ, ਜਦੋਂ ਤੱਕ ਇਹਨਾਂ ਦੇ ਅਸੀਂ ਨੱਕ 'ਚ ਦਮ ਨਹੀਂ ਕਰਾਂਗੇ, ਇਹਨਾਂ ਨੇ ਕਦੇ ਵੀ ਭਾਨੇ ਵੀਰ ਨੂੰ ਨਹੀਂ ਛੱਡਣਾ। ਤੇ ਬੇਨਤੀ ਕਰਦੇ ਆ ਤੇ ਹਰਿਆਣਾ ਤੁਹਾਡੇ ਨਾਲ ਖੜਿਆ ਆ। ਹਰਿਆਣੇ ਨੇ ਹਮੇਸ਼ਾ ਫਰਜ਼ ਨਿਭਾਏ ਨੇ। ਜਦੋਂ ਜਦੋਂ ਵੀ ਪੰਜਾਬ ਦੇ ਅੰਦਰ ਧੱਕਾ ਹੋਇਆ, ਹਰਿਆਣਾ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜਿਆ। ਭਾਈ ਸਾਹਿਬ ਨਾਲ, ਅੰਮ੍ਰਿਤਪਾਲ ਨਾਲ ਧੱਕਾ ਹੋਇਆ, ਅਸੀਂ ਹਰਿਆਣੇ ਸ਼ੰਭੂ ਟੋਲ ਟੈਕਸ ਤੇ ਰੋਡ ਜਾਮ ਕੀਤਾ, 15 ਦਿਨ ਪਟਿਆਲਾ ਜੇਲ੍ਹ ਕੱਟ ਕੇ ਆਏ। ਚਾਹੇ ਲੱਖੇ ਬਾਈ ਨਾਲ ਕਦੇ ਧੱਕਾ ਹੋਇਆ, ਅਸੀਂ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤੇ ਅੱਜ ਫੇਰ ਭਾਨੇ ਸਿੱਧੂ ਵੀਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤੇ ਕਹਿਣਾ ਚਾਹੁੰਦੇ ਆ ਭਗਵੰਤ ਮਾਨ ਨੂੰ, ਇਹ ਪੰਜਾਬ ਆ ਪੰਜਾਬ, ਜਿਹਨੇ ਵੀ ਪੰਜਾਬ ਨਾਲ ਧੱਕਾ ਕੀਤਾ ਨਾ, ਕੱਖ ਨਹੀਂ ਰਿਹਾ ਉਹਦਾ। ਤੂੰ ਇੱਕ ਭਾਨੇ ਨੂੰ ਅਰੈਸਟ ਕੀਤਾ ਸੀ, ਅੱਜ ਅੱਖਾਂ ਖੋਲ ਖੋਲ ਕੇ ਦੇਖ ਲਈਂ ਵੀਡੀਓ 'ਚ, ਇੱਥੇ ਘਰ ਘਰ 'ਚ ਭਾਨਾ ਸਿੱਧੂ ਪੈਦਾ ਹੋ ਗਿਆ।
ਤੇ ਬੇਨਤੀ ਕਰਦੇ ਆ ਸਾਰਿਆਂ ਨੂੰ, ਆਪਣੇ ਹੱਕਾਂ ਪਿੱਛੇ ਲੜੋ, ਠੀਕ ਆ? ਇਹਨਾਂ ਦੇ ਮੂੰਹਾਂ ਨੂੰ ਖੂਨ ਲੱਗ ਗਿਆ ਸਰਕਾਰਾਂ ਦੇ, ਕਿਉਂਕਿ ਪਹਿਲਾਂ ਇਹਨਾਂ ਨੇ ਭਾਈ ਸਾਹਿਬ ਨੂੰ ਅੰਦਰ ਗੇਰਤਾ, ਕਦੇ ਲੱਖੇ ਵੀਰ ਨੂੰ ਅੰਦਰ ਕਰ ਦਿੰਦੇ ਪੰਜਾਬੀ ਬੋਲੀ ਪਿੱਛੇ ਜਦੋਂ ਆਵਾਜ਼ ਚੱਕਦੇ ਨੇ, ਤੇ ਹੁਣ ਭਾਨੇ ਸਿੱਧੂ ਨੂੰ। ਸਾਨੂੰ ਲੜਨਾ ਪੈਣਾ ਆ, ਸਾਨੂੰ ਆਪਣੇ ਹੱਕਾਂ ਪਿੱਛੇ ਲੜਨਾ ਪੈਣਾ ਆ। ਇਹਨਾਂ ਦਾ ਖਾਤਮਾ ਸਟਾਰਟ ਹੋਣ ਲੱਗ ਗਿਆ ਆਮ ਆਦਮੀ ਪਾਰਟੀ ਵਾਲਿਆਂ ਦਾ। ਜਦੋਂ ਪੰਜਾਬ 'ਚ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ, ਹਰਿਆਣੇ ਦੇ ਵੀ ਵੱਡੇ ਵੱਡੇ ਲੀਡਰ ਇਹਨਾਂ 'ਚ ਸ਼ਾਮਲ ਹੋਏ ਵੀ ਪਤਾ ਨਹੀਂ ਕਿੰਨੀ ਕੁ ਵੱਡੀ ਪਾਰਟੀ ਆਈ ਹੈ, ਕਿੰਨੀ ਕੁ ਵੱਡੀ। ਪਰ 2 ਸਾਲਾਂ 'ਚ ਨਾ ਇਹਨਾਂ ਨੇ ਰੰਗ ਵਿਖਾਤੇ ਵੀ ਇਹ ਬੀਜੇਪੀ ਦੀ ਬੀ ਟੀਮ ਆ, ਬੀ ਟੀਮ। ਇਹ ਕੋਈ ਆਮ ਆਦਮੀ ਪਾਰਟੀ ਨਹੀਂ ਹੈਗੀ, ਇਹ ਕੋਈ ਬਦਲਾਅ ਵਾਲੇ ਨਹੀਂ ਹੈਗੇ, ਇਹ ਤਾਂ ਬਦਲੇ ਵਾਲੇ ਨੇ, ਬਦਲੇ ਲੈਂਦੇ ਨੇ ਸਾਡੇ ਤੋਂ, ਜਿਹੜੇ ਹੱਕਾਂ ਪਿੱਛੇ ਬੋਲਦੇ ਨੇ। ਤੇ ਦਿਖਾਵਾਂਗੇ ਭਗਵੰਤ ਮਾਨ ਨੂੰ, ਜਦੋਂ ਹਰਿਆਣੇ 'ਚ ਆਊਗਾ ਨਾ, ਕੋਈ ਰੈਲੀ ਕਰੀ ਕਦੇ ਅੰਬਾਲੇ ਵੱਲ ਨੂੰ, ਤੈਨੂੰ ਦਿਖਾਵਾਂਗੇ। ਖੱਟਰ ਵੀ ਆਇਆ ਸੀ, ਸਾਰੀ ਗੱਡੀ ਭੰਨ ਕੇ ਭੇਜਿਆ ਸੀਗਾ, ਤੈਨੂੰ ਦਿਖਾਵਾਂਗੇ ਵੀ। ਤੇ ਇੱਕ ਛੋਟੀ ਜਿਹੀ ਬੇਨਤੀ ਹੋਰ ਆ, 13 ਫਰਵਰੀ ਆਈ, ਸਾਰਾ ਹਰਿਆਣਾ ਤੁਹਾਨੂੰ ਮੋਢਿਆਂ ਤੇ ਚੁੱਕ ਕੇ ਦਿੱਲੀ ਵੱਲ ਨੂੰ ਕੂਚ ਕਰਾਊਗਾ ਆਪਣੀ ਐਮਐਸਪੀ ਲਈ, ਆਪਣੀ ਕਰਜ਼ਾ ਮੁਕਤੀ ਲਈ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਵੱਧ ਚੜ੍ਹ ਕੇ 13 ਤਰੀਕ ਨੂੰ ਟਰਾਲੀਆਂ ਟਰੈਕਟਰ ਲੈ ਕੇ ਦੁਬਾਰਾ ਦਿੱਲੀ ਨੂੰ ਫਤਿਹ ਕਰਾਂਗੇ ਤੇ ਆਪਣੀ ਐਮਐਸਪੀ ਪਿੱਛੇ, ਆਪਣੇ ਕਰਜ਼ੇ ਮੁਕਤੀ ਪਿੱਛੇ ਇਸ ਜੰਗ ਨੂੰ ਵੀ ਫਤਿਹ ਕਰਾਂਗੇ। ਬਾਕੀ ਕੋਈ ਗਲਤੀ ਸਾਥੀ ਉਸ ਪਿੱਛੇ ਹੱਥ ਜੋੜ ਕੇ ਮਾਫੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਨਵਦੀਪ ਸਿੰਘ ਹਰਿਆਣਾ। ਬੇਨਤੀ ਹੈ ਜੀ, ਬੁਲਾਰੇ ਬਹੁਤ ਹੈ, ਮਾਫੀ ਮੰਗਦੇ ਹਾਂ। ਹੁਣ ਜਸਵਿੰਦਰ ਸਿੰਘ ਲੌਂਗੋਵਾਲ, ਭਾਰਤੀ ਕਿਸਾਨ ਯੂਨੀਅਨ ਆਜ਼ਾਦ। ਇਸ ਤੋਂ ਇਲਾਵਾ ਸਾਡੇ ਕੋਲੇ ਰੱਬੀ ਕੰਦੋਲਾ ਬਾਈ ਵੀ ਆਇਆ, ਫਿਲਮਾਂ 'ਚ ਐਕਟਿੰਗ ਕਰਦੇ, ਤੁਸੀਂ ਜਾਣਦੇ ਹੋਵੋਗੇ। ਹੁਣ ਜਸਵਿੰਦਰ ਸਿੰਘ ਲੌਂਗੋਵਾਲ, ਭਾਰਤੀ ਕਿਸਾਨ ਯੂਨੀਅਨ ਆਜ਼ਾਦ, 2 ਮਿੰਟ ਉਹ ਆਉਣਗੇ। ਖਹਿਰਾ ਸਾਹਿਬ ਬੈਠੇ ਨੇ, ਖਹਿਰਾ ਸਾਹਿਬ ਨੇ ਬੋਲਣਾ ਹੈ, ਬਾਈ ਲੱਖਾ ਸਿੰਘ ਸਿਧਾਣਾ ਨੇ ਬੋਲਣਾ ਹੈ।